ਸਤਿ ਸ਼੍ਰੀ ਅਕਾਲ ਦੋਸਤੋ, ਇਹ ਸੁਖਬੀਰ ਸਿੰਘ ਬਾਦਲ ਝੂਠਾਂ ਦੀ ਪਟਾਰੀ, ਜਿਹੜੇ ਕਹਿੰਦੇ ਸੀ ਅਸੀਂ ਜਲ ਵਾਲੀਆਂ ਬੱਸਾਂ ਚਲਾਵਾਂਗੇ, ਜੋ ਹਰੀਕੇ ਹੈੱਡ 'ਚ ਇੱਕ ਦਿਨ ਚੱਲੀ ਤੇ ਦੂਜੇ ਦਿਨ ਕਹਿੰਦੇ 'ਚ ਪਾਣੀ ਪੈ ਗਿਆ। ਔਰ ਸਿਰਫ ਵੋਟਾਂ ਬਟੋਰਨ ਤੱਕ ਇਹ ਜਿਹੜੀ ਬੱਸ ਆ, ਜਿਹੜਾ ਘੜੋਕਾ ਸੀ ਟਾਟਾ ਵਾਲਿਆਂ ਦਾ, ਇਹ ਘੜੋਕਾ ਵੋਟਾਂ ਤੱਕ ਆਇਆ ਸੀ। ਅੱਜ ਮੈਂ ਮੁੱਦਕੀ ਖੜ੍ਹਾ, ਫਰੀਦਕੋਟ ਜਾ ਰਿਹਾ ਸੀ ਔਰ ਇਹ ਘੜੋਕਾ ਲੱਦਿਆ ਹੋਇਆ, ਕਹਿੰਦੇ ਸੁਖਬੀਰ ਦੇ ਘਰੇ ਲੈ ਕੇ ਚੱਲੇ ਆ। ਇਹ ਸਹੀ ਨਹੀਂ ਚੱਲਿਆਗਾ। ਇਹ ਜਲ ਬੱਸਾਂ ਨੇ ਬਾਦਲਾਂ ਦੀਆਂ। ਔਰ ਇਸੇ ਤਰ੍ਹਾਂ ਹੀ ਇਹਨਾਂ ਨੇ ਲੋਕਾਂ ਨੂੰ 10 ਸਾਲਾਂ ਦੇ ਵਿੱਚ ਝੂਠ ਦੀ ਰਾਜਨੀਤੀ ਕੀਤੀ ਆ ਔਰ ਜੋ ਵਿਕਾਸ ਦੀਆਂ ਗੱਲਾਂ ਕਰਦੇ ਆ, ਉਹ ਸਭ ਬਿਆਨ ਖੋਖਲੇ ਆ। ਔਰ ਮੈਂ ਵਿਖਾਉਣਾ ਚਾਹੁੰਦਾ ਕਿ ਇਹ ਜਿਹੜੀ ਜਲ ਬੱਸ ਆ, ਇਹ ਜਿਹੜੀ ਅੱਜ ਮੁੱਦਕੀ ਪੈਟਰੋਲ ਪੰਪ ਦੇ ਕੋਲ ਖੜ੍ਹੀ ਆ। ਇਹ ਵੇਖੋ ਤੁਸੀਂ, ਧਿਆਨ ਨਾਲ ਵੇਖੋ, ਅੱਗੇ ਹਰੀਕੇ ਵਾਟਰ ਕਰੂਜ਼ ਲਿਖਿਆ ਹੈ ਔਰ ਟਰੱਕ ਤੇ ਲੋਡ ਆ। ਔਰ ਜੇ ਮੈਂ ਟਰੱਕ ਵਾਲਿਆਂ ਨੂੰ ਪੁੱਛਿਆ ਕਿ ਇਹ ਜਿਹੜੀ ਬੱਸ ਆ, ਇਹ ਤੁਸੀਂ ਕਿੱਥੇ ਲੈ ਕੇ ਚੱਲੇ? ਕਹਿੰਦੇ ਜੀ ਹੁਣ ਵੇਖਦੇ ਆ ਮੋਦੀ ਹੁਣ ਕਿੱਥੇ ਚਲਾਉਂਦਾ ਏ, ਸੁਖਬੀਰ ਹੋਣਾਂ ਤੋਂ ਤਾਂ ਚੱਲੀ ਨਹੀਂ। ਆਹ ਵੇਖੋ ਮੁੜ ਕੇ, ਕਿਉਂਕਿ ਇਹਨਾਂ ਦਾ ਬਾਦਲਾਂ ਦਾ ਇਹ ਵੀ ਹੈਗਾ, ਇਹ ਕਹਿ ਦਿੰਦੇ ਜੀ ਉਹ ਬੱਸ ਤੇ ਹੈਗੀ ਨਹੀਂ ਸੀ। ਆਹ ਥੱਲੜੇ ਬੰਨੇ ਪੱਖਾ ਵੀ ਲੱਗਾ ਹੈ। ਆਹ ਟਰੱਕ ਦਾ ਨੰਬਰ ਵੇਖ ਲਓ। ਇਹ ਹੁਣ ਕਹਿੰਦੇ ਆ ਕਿ
ਗੋਆ ਚੱਲੀ ਆ ਜੀ, ਗੋਆ।
ਗੋਆ ਲੈ ਕੇ ਚੱਲੇ ਆ, ਕਹਿੰਦੇ ਉੱਥੇ ਇਲੈਕਸ਼ਨ ਆ। ਉਸ ਇਲੈਕਸ਼ਨ ਦੇ ਵਿੱਚ ਕਹਿੰਦੇ ਹੁਣ ਉਹ ਗੋਆ ਵਾਲਿਆਂ ਨੂੰ ਬੇਵਕੂਫ ਬਣਾਉਣਾ ਹੈ ਤੇ ਮੋਦੀ ਨੇ ਕਿਹਾ ਹੈ। ਆਹ ਪੱਖਾ ਵੇਖੋ, ਪੱਖਾ ਵੀ ਇਹਦੇ ਵਿੱਚ ਹੈਗਾ ਹੈ।